ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਸ਼ਾਮ ਦਾ ਟਾਈਮ ਆ ਸਵਾ ਕੁ ਛੇ ਵਜੇ ਦਾ। ਤੇ ਆਪਾਂ ਧਾਰਾਂ ਚੋ ਲੀਆਂ ਤੇ ਦੁੱਧ ਬਾਅਦ ਵੀ ਸਾਂਭ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਜੋਤ ਲਾਉਣ। ਇਹ ਉਹ ਗੁਰੂ ਘਰ ਆ ਜਿਹਨੇ ਆਪਾਂ ਨੂੰ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਦਿੱਤੀ ਸੀ ਤੇ ਉਹ ਖੁਸ਼ੀ ਕੀ ਆ, ਆਪਾਂ ਅੱਗੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਣੇ ਰਹੋ ਬਲੌਗ ਨਾਲ ਐਂਡ ਤੱਕ। ਤੇ ਆਓ ਚੱਲੀਏ ਜੀ ਗੁਰੂ ਘਰ ਤੇ ਤੁਹਾਨੂੰ ਵੀ ਕਰਾਉਣੇ ਆ ਗੁਰੂ ਘਰ ਦੇ ਦਰਸ਼ਨ। ਤੇ ਇੱਧਰ ਪ੍ਰਾਪਤੀ ਹੋ ਰਹੀ ਹੈ ਨਹਾਈ ਧੋਈ। ਧਾਰਾਂ ਚੋ ਲੀਆਂ ਆਪਾਂ ਨੇ, ਸਬਜ਼ੀ ਬਣਾ ਲਈ, ਦੁੱਧ ਵਾਲ ਸਾਂਭਤਾ। ਤੇ ਬੈਠੀਆਂ ਨੇ ਦੋਨੇ ਭੈਣਾਂ। ਤੇ ਚਲੋ ਚੱਲੀਏ ਆਪਾਂ ਗੁਰੂ ਘਰ, ਉੱਥੇ ਜਾ ਕੇ ਮਿਲਦੇ ਆਂ।
ਤੜਕੇ ਆ ਜੀ, ਪੰਜ ਕੁ ਵਜੇ ਆ ਜੀ। ਚੰਗਾ, ਆ ਜੀ ਫਿਰ।
ਮੈਂ ਸਿੱਖਾ ਪੇਖਾ ਨਾ ਲੱਗਦਾ।
ਹੈਂ?
ਭੱਜ ਗਈ, ਭੱਜ ਗਈ। ਮੈਂ ਕਰਦੀ ਹਾਂ ਕਰ ਕਰ
ਪਰੇ ਤਾਂ ਹੋ ਜਾ।
ਸਾਰੀ ਬਣਾਉਂਦੀ ਆਉਂਦੀ ਉੱਥੇ ਲੈ ਕੇ।
ਹਾਂ, ਸਾਰੇ ਬਣਾਉਂਦੀ।
ਸਾਰੀ ਬਣਾਉਂਦੀ ਆਉਣਾ ਸੀ।
ਅੱਜ ਅੱਜ ਭੱਜ। ਧੰਨ ਗੁਰੂ ਨਾਨਕ।
ਭੱਜ ਲਾ।
ਉਹ ਰਾਸਤਾ ਠੀਕ ਨਹੀਂ।
ਸੋ ਦਰ ਰਾਗ ਆਸਾ ਮਹਲਾ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਮਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਸੰਖਾ, ਕੇਤੇ ਤੇਰੇ ਵਾਣ।
ਹਾਂਜੀ, ਆਪਾਂ ਗੁਰੂ ਘਰ ਜਾ ਆਏ, ਜੋਤ ਲਾਏ ਆਪਾਂ ਤੇ ਹੁਣ ਗੁੰਨਦੇ ਸੀ ਆਟਾ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਹਨਾ ਵੀ ਮੈਨੂੰ ਕਿਹੜੀ ਖੁਸ਼ੀ ਮਿਲੀ ਸੀ ਇਸ ਗੁਰੂ ਘਰੋਂ। ਮੈਨੂੰ ਨਾ ਪੁੱਤਰ ਦੀ ਦਾਤ ਮਿਲੀ ਸੀ ਇਸ ਗੁਰੂ ਘਰ ਤੋਂ। ਉਦੋਂ ਵੀ ਮੈਂ ਸਾਲ ਭਰ ਜੋਤ ਲਾਉਂਦੀ ਰਹੀ ਹਾਂ ਗੁਰੂ ਘਰ। ਇੱਥੇ ਨਾ ਸਮਾਧ 'ਤੇ ਵੀ ਚਾਦਰ ਵੀ ਚੜ੍ਹਦੀ ਹੈਗੀ, ਵੀ ਅਗਲਾ ਸੁੱਖ ਲਈ ਵੀ ਸਾਡਾ ਆਹ ਕੰਮ ਹੋ ਜੇ, ਅਸੀਂ ਚਾਦਰ ਚੜ੍ਹਾ ਕੇ ਜਾਈਏ। ਤੇ ਮੈਂ ਵੀ ਮੇਰੇ ਹੱਥੀਂ ਕੱਢੀ ਹਨਾ ਚਾਦਰ ਚੜ੍ਹਾ ਕੇ ਆਈ ਸੀਗੀ। ਬਹੁਤ ਸ਼ਰਧਾ ਮੈਨੂੰ ਇਸ ਗੁਰੂ ਘਰ 'ਚ। ਉਦੋਂ ਮੈਂ ਸਾਲ ਭਰ ਜੋਤ ਲਾਉਂਦੀ ਰਹੀ। ਫਿਰ ਸਾਡਾ ਦੋਹਤਾ ਹਨਾ, ਉਹਨੇ ਵੀ ਆਰਮੀ ਜੁਆਇਨ ਕਰਨੀ ਸੀ ਜਦੋਂ, ਤੇ ਉਹ ਅਰਦਾਸ ਕਰਾ ਕੇ ਗਿਆ ਸੀਗਾ। ਫਿਰ ਉਹਨਾਂ ਨੂੰ ਵੀ ਬਾਬਾ ਜੀ ਨੇ ਕਿਹਾ ਸੀ ਤੁਸੀਂ ਸਵਾ ਮਹੀਨਾ ਜੋਤਾਂ ਲਾਉਣੀਆਂ। ਤੇ ਫਿਰ ਉਹ ਕਹਿੰਦਾ ਵੀ ਮੰਮੀ ਵੀ ਤੂੰ ਲਾਇਆ ਆਇਆ ਕਰੇਂਗੀ, ਵੀ ਕਿਉਂਕਿ ਜੀ ਉਹਨਾਂ ਦਾ ਪਿੰਡ ਮਾਨਸਾ ਜ਼ਿਲ੍ਹੇ 'ਚ ਆ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਮੈਂ ਲਾਇਆ ਆਇਆ ਕਰੂੰ। ਮੈਂ ਉਦੋਂ ਵੀ ਜਾਂਦੀ ਰਹੀ ਹਾਂ ਸਵਾ ਮਹੀਨਾ ਜੋਤ ਲਾਉਣ। ਤੇ ਫਿਰ ਕਹਿੰਦੇ ਹੁੰਦੇ ਆ ਨਾ ਜੀ, ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ। ਜਦੋਂ ਕੋਈ ਨਾ ਕੋਈ ਦੁੱਖ ਆਉਂਦਾ ਹਨਾ ਲਾਈਫ 'ਚ, ਤੇ ਫਿਰ ਆਪਾਂ ਗੁਰੂ ਘਰ ਦੇ ਲੜ ਜ਼ਰੂਰ ਲੱਗਦੇ ਆ। ਨਹੀਂ ਵੈਸੇ ਆਪਣੇ ਵਰਗੇ ਭੁੱਲ ਜਾਂਦੇ ਆ। ਤੇ ਵੈਸੇ ਸਾਡੇ ਹਨਾ ਵੀ ਲੱਗਦੀ ਹੈਗੀ ਜੋਤ ਵੀ ਸ਼ਾਮ ਨੂੰ ਘਰੇ, ਤੇ ਪਰ ਆਪਾਂ ਉੱਥੇ ਵੀ ਲਾ ਕੇ ਆਉਣੇ ਹੁੰਦੇ ਆ। ਆਪਾਂ ਜਦੋਂ ਘਿਓ ਬਣਾਉਂਦੇ ਆ ਹਨਾ, ਤੇ ਵੀ ਅੱਡ ਕੱਢ ਲੈਂਦੇ ਆ ਜੋਤ ਦਾ, ਵੀ ਘਰ ਵਾਲੀ ਦਾ ਅੱਡ ਤੇ ਉਹ ਅੱਡ ਕੱਢ ਲੈਂਦੇ ਆ। ਤੇ ਕਾਫੀ ਦਿਨ ਹੋ ਗਏ ਨਾ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਨਹੀਂ ਕਰਿਆ ਸੀ, ਸੋਚਿਆ ਨੇ ਬਲੌਗ ਸ਼ੇਅਰ ਕਰ ਲਈਏ ਆਪਾਂ। ਘਰ ਦੇ ਕੰਮ ਤਾਂ ਆਪਾਂ ਕਦੇ ਤੁਹਾਨੂੰ ਰੋਟੀ ਟੁੱਕ ਤਾਂ ਕਦੇ ਦਿਖਾਏ ਨਹੀਂ, ਸ਼ੇਅਰ ਨਹੀਂ ਕਰੇ। ਤੇ ਸੋਫੀ ਰਾਣੀ ਵੀ ਫਿਰਦੀ ਹੈ ਮੇਰੇ ਕੋਲੇ, ਮੇਰੇ ਨਾਲ ਨਾਲ ਰਹਿੰਦੀ ਹੈ ਇਹ। ਬਸ ਜਿੱਧਰ ਵੀ ਜਾਵਾਂ ਅਲਾਰਮ ਨਹੀਂ ਵੱਜਣ ਦਿੰਦੀ, ਸੁਬਾਹ ਵੀ ਨਹੀਂ ਉੱਠ ਖੜਦੀ ਆ ਵੀ ਉੱਠ, ਮੈਨੂੰ ਵੀ ਆਖੂਗੀ ਤੂੰ ਉੱਠ। ਤੇ ਚਲੋ ਜੀ ਆਪਾਂ ਆਟਾ ਗੁੰਨ ਲਿਆ ਬਸ, ਤੇ ਹੁਣ ਰਲਾਉਣੇ ਆ ਕੱਖ ਜਿਹੜੇ ਆਪਾਂ ਵੀ ਸੁਬਾਹ ਪਾਉਣੇ ਆ। ਆ ਫਿਰਦੀ ਸਾਡੀ ਮੀਨੂ ਰਾਣੀ।
ਇਹ ਮੇਰੇ ਦਿਓਰ ਦੀ ਬੇਟੀ ਆ, ਇਹ ਵੀ ਗਈ ਸੀ ਜੀ ਜੋਤ ਲਾਉਣ ਸਾਡੇ ਨਾਲ। ਤੇ ਜੀ ਆਪਾਂ ਹਨਾ ਇੱਕ ਵੀ ਤੁਹਾਡੇ ਨਾਲ ਪਹਿਲਾਂ ਵੀ ਵੀਡੀਓ ਸ਼ੇਅਰ ਕਰੀ ਸੀ ਮੱਝ ਵਾਲੀ, ਤੇ ਉਹਨੇ ਜਦੋਂ ਦਿੱਤਾ ਸੀ ਪੀਲਾ ਜਿਹਾ ਜਾਲਾ, ਤੇ ਆਪਾਂ ਤੁਹਾਨੂੰ ਕਿਹਾ ਸੀ ਵੀ ਮੈਨੂੰ ਡਰ ਲੱਗਦਾ ਵੀ ਇਹਨੇ ਜਾਲਾ ਦਿੱਤਾ। ਤੁਸੀਂ ਤਾਂ ਭੈਣ ਭਰਾਵਾਂ ਨੇ ਸਾਰਿਆਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਸੀ ਵੀ ਸਾਡੇ ਵੀ ਐਂ ਹੋਇਆ ਸੀ ਭੈਣੇ, ਵੀ ਗੱਭਣ ਰਹੇ ਹੋ ਗਈ ਸੀ ਸਾਡੀ ਮੱਝ ਤਾਂ ਐਂ ਹੋਇਆ ਸੀ। ਪਰ ਜੀ ਮੇਰਾ ਤਾਂ ਡਰ ਮੂਹਰੇ ਆ ਗਿਆ। ਆਪਣੀ ਮੱਝ ਹੁਣ ਵੀ ਡੋਕਾ ਕਰੀ ਗਈ, ਫਿਰ ਤਾਰਾਂ ਦੇਣ ਲੱਗ ਗਈ, ਤੇ ਫਿਰ ਕੱਲ੍ਹ ਰਿੰਗੀ ਗਈ ਸਾਰੀ ਦਿਹਾੜੀ, ਤੇ ਅੱਜ ਉਹਦੇ ਫਿਰ ਦੁਬਾਰੇ ਏ ਆਈ ਕਰਵਾਈ ਆ। ਹੁਣ ਉਹਦੇ ਸੀਮਨ ਲੱਗਿਆ ਜੀ ਕੋਹੀਨੂਰ ਦਾ। ਮੈਂ ਤਾਂ ਡਾਕਟਰ ਨੂੰ ਸ਼ਾਮ ਨੂੰ ਵੀ ਕਿਹਾ ਸੀ, ਮੈਂ ਕਿਹਾ ਤੁਸੀਂ ਵੀ ਇੱਕ ਹੋਰ ਵੀ ਉਹ ਕਰ ਜਿਓ, ਟੀਕਾ ਭਰ ਜਿਓ। ਉਹ ਕਹਿੰਦੇ ਨਹੀਂ ਬਸ ਲੋੜ ਹੀ ਨਹੀਂ, ਇੱਕ ਹੀ ਬਹੁਤ ਆ। ਹੁਣ ਦੇਖੋ ਜੀ ਨਾ ਪਰਮਾਤਮਾ ਦੇ ਸਹਾਰੇ ਆ। ਚਲੋ ਹਨਾ ਜੋ ਵਾਹਿਗੁਰੂ ਨੂੰ ਮਨਜ਼ੂਰ। ਤੇ ਚਲੋ ਜੀ ਹੁਣ ਆਪਾਂ ਰਲਾ ਲਈਏ ਕੱਖ ਪੱਠਾ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਤੇ ਅੱਜ ਸੀਗਾ ਤੁਹਾਡੇ ਨਾਲ ਸ਼ਾਮ ਦਾ ਰੂਟੀਨ। ਚਲੋ ਚੱਲੀਏ।
ਤੇਰਾ ਜਿਹੜਾ ਕੱਲ ਖੋਲਿਆ ਸੀ।
ਆਓ ਹਾਂ,
ਵਿੱਚ ਬੱਚਾ
ਬੰਨਣਾ ਪਤਾ ਨਾ ਮੰਮਾ ਨੇ ਕਿਵੇਂ ਬੰਨਿਆ ਸੀ
ਦਾਦੀ ਭੈਣ
ਹਨਾ?
ਨਾ ਟੁੱਟ।
ਲਾ ਲਿਆ ਕਰ।
ਆਜਾ, ਉੱਠ ਉੱਠ ਪੁੰਨੀ ਪੁੰਨੀ ਆਹਾ ਉੱਠ। ਦੇਖ ਵਾਲੀ ਚੰਡੀ ਪਰੇ ਹੋ ਜਾ, ਤੇਰੇ ਉੱਤੇ ਤੇਰਾ।
ਇਹ
ਚੱਲ ਆ ਤੇ ਮਾਂ ਕੋਲੇ ਆ ਕੇ ਖੜੇ ਜਾਂਦਾ।
ਇੱਧਰ ਇੱਧਰ ਕਰ ਕੇ ਚੱਲ।
ਮੈਂ ਨਹੀਂ
ਤੇ ਆਹ ਪੁੱਛਦੇ ਹੁੰਦੇ ਬਈ ਇਹ ਬਣਦੇ ਆ ਗੱਡੀਆਂ ਵਾਲੇ ਤੋਂ ਬਣਵਾਏ ਸੀ ਇਹ ਆਪਾਂ।
ਇਹਦੇ ਤਾਂ ਖੋਲਦੇ ਨਹੀਂ।
ਇੱਕ ਭੈਣ ਕਹਿੰਦੀ ਹੁੰਦੀ ਆ ਤੁਸੀਂ ਦੱਸਦੇ ਨਹੀਂ ਕਿੱਥੋਂ ਬਣਾਉਣੇ ਉਹ, ਕਿੱਥੋਂ ਲਿਆਂਦੇ ਆ ਇਹ।
ਚੱਲ ਆ ਜਾ ਮੰਮੀ।
ਚੱਲ ਵੇਨੇ ਕਿਹੜਾ ਕੱਟਾ ਤਗੜਾ ਕਿ ਤੁਸੀਂ। ਚੱਲ ਚੱਲ ਚੱਲ
ਆ ਹੜ ਰਵ।
ਚੱਲ ਚੱਲ ਲੈ ਕੇ ਜਾ।
ਓਏ ਹੁਸਨ ਉਹਨਾਂ ਦੇ ਵਿੱਚ ਨਾ ਨਾਟ ਨਾਟ ਨਾ ਮਾਰ। ਓਏ ਓਏ ਹੁਸਨ ਓਏ ਸਭ ਕਿਹੜੀਆਂ ਬਣਾਈਆਂ
ਸੋਫੀ ਸੋਫੀ ਕੱਟਾ ਬਣਾਉਣ ਆਈ ਹੈ ਨਾ ਸੋਫੀ ਗੰਦਾ।
ਸੋਫੀ ਚੀ
ਚੱਲ ਚੱਲ ਲੈ ਕੇ ਜਾ ਚੱਲ।
ਚੱਲ
ਇਹਦਾ ਖੁਰਕ ਹੋਣ ਲੱਗ ਜਾਂਦੀ ਹੈ। ਚੱਲ ਖਿੱਚ।
ਚੱਲ ਆ ਜਾ। ਇਹਦਾ ਗੱਲ ਮੁੜਦਾ ਮੈਂ।
ਨਹੀਂ ਘੁੱਟਦਾ ਗੱਲ ਤੂੰ ਖਿੱਚ।
ਆ ਜਾ।
ਚੱਲ, ਮੇਰੇ ਮੇਰੇ ਆਉਂਦੀ ਨੂੰ ਬੰਨਿਆ ਹੋਵੇ।
ਆਏ ਤਾਂ
ਇਹ ਨੇੜੇ ਨਹੀਂ ਆਉਣਾ, ਗਾਂਹ ਪਾ ਗਾਂਹ, ਹੋਰ ਹੋਰ ਗਾਂਹ ਕਰ।
ਗਿੱਲੀ ਸੀ ਇਹਦੀ ਰਮਨੀਤ। ਮੈਂ ਮਾੜਾ ਪਿੱਛੇ ਕਰ ਲਾ। ਦੇਖੇ ਤੇਰੀ ਤੇਰੀ ਕਿਵੇਂ ਝਾਕਦੀ ਆ।
ਅੱਛਾ ਕਰੀ ਚੱਲ। ਇਹ ਆਪ ਹੀ ਆ ਜਾਂਦੀ ਇਹਦੇ ਕੋਲ।
ਬੀਬੀ ਨੱਕ ਜੋੜ
ਸਹੀ ਸਹੀ ਨਾ, ਤੂੰ ਛੱਡ ਦੇ, ਆਪੇ ਆ ਜੂਗੀ।
ਮੱਦ ਮੱਦ ਨਾ ਦੇ ਦੇ।
ਨਹੀਂ ਮੱਧਦੀ, ਇਹ ਰੋਜ਼ ਹੀ ਖੇਡਦੀ ਇਹਦੇ ਨਾਲ।
ਆ ਦੇਖੀ ਉਹਦੇ ਦੰਦੀ ਵੱਢ ਰਹੀ ਆ ਸਾਡੀ ਮੱਝ ਤੇ।
ਚੌੜ ਕਰਦੀ ਹੈ ਰੋਜ਼।
ਉਹ ਤਾਂ ਨਹੀਂ ਇਹਨੂੰ ਕੁਛ ਕਰਦੀ। ਹਾਏ ਨਾ।
ਨਹੀਂ ਕਹਿੰਦੀ, ਨਹੀਂ ਕਹਿੰਦੀ।
ਆ ਵੇਖੋ, ਐਵੇਂ ਐਵੇਂ ਕਰੀ ਜਾਂਦੀ ਆ,
ਕੀ ਕਰੀ ਜਾਂਦੀ?
ਐਵੇਂ ਐਵੇਂ।
ਉਹ ਤਾਂ ਐਂ ਕਹਿੰਦੀ ਆ ਮੇਰੇ ਖੁਰਕ ਕਰਦੇ।
ਇਹ ਤਾਂ ਇੱਥੇ ਦੰਦੀ ਵੱਡੀ ਸੜੀ ਦੀ ਸੋਫੀ।
ਸੋਫੀ ਚੀਟਿੰਗ ਕਰਦੀ ਹੈ ਇਹਦੇ ਨਾਲ।
ਮੈਨੂੰ ਫੜਾਈ ਉਹ।
ਸੋਫੀ ਹੈ ਉਸਨੇ, ਸੋਫੀ ਵਾਲੀ ਚੀਟਿੰਗ ਕਰਦੀ ਹੈ ਇਹਦੇ ਨਾਲ।
ਕਿਉਂ?
ਹਮ ਤੜਕੇ ਇਹਨੂੰ ਕਹਿੰਦੀ, ਇਹਨੂੰ ਮੈਂ ਕੱਖ ਪਾਏ ਹੈ, ਉਹਦੇ ਖੁਰਕ ਕਰਨ ਲੱਗ ਗਈ। ਉਹਨੂੰ ਕਹਿੰਦੀ ਬਹਿ ਜਾ, ਉਹ ਬਹਿ ਗਈ, ਮੁੜ ਕੇ ਨੇੜੇ ਨਾ ਆਈ, ਉਹ ਸੱਦੀ ਜਾਵੇ ਮੱਝ ਨੂੰ।
ਉਧਰੋਂ ਦੀ ਆਈ ਹੈ ਇਹ। ਨਾ ਨਾ, ਉਧਰੋਂ ਦੀ ਆਈ ਆ ਮੈਂ ਤਾਂ।
ਕਿੱਧਰ ਗਈ ਹੁਣ
ਬਈ ਇੱਥੋਂ ਦੀ ਸਿਮਰਨ ਨੇ ਮਿਲਦਾ ਆ ਬੈਠੀ ਉਹਦੀ।
ਸੋਫੀ?
ਅੱਛਾ, ਉਹ ਸਿਮਰਨ।
ਇਹ ਆਪਾਂ ਰੱਖਦੇ ਆ ਸਵੇਰ ਵਾਸਤੇ ਕੱਖ ਲਾ ਕੇ। ਹੁਣ ਗਰਮੀ ਹੋ ਗਈ, ਘਟ ਗਈਆਂ, ਕੱਖ ਬਹੁਤ ਘੱਟ ਖਾਂਦੀਆਂ।
ਫਿਰ ਆਪਾਂ ਬਣਾਉਂਦੇ ਆ ਰੋਟੀ। ਓਏ ਨਾ, ਤੇ ਇੱਕ ਆਪਾਂ ਗਰਮੀ ਵਾਲਾ ਸ਼ਰਬਤ ਸ਼ੁਰੂ ਕਰਤਾ ਪਸ਼ੂਆਂ ਦਾ, ਜਿਹੜਾ ਸ਼ੱਕਰ ਵਾਲਾ ਪਾਉਣੇ ਹੁੰਦੇ ਆ। ਸ਼ੱਕਰ ਭਿਉਣੀ ਆ ਆਪਾਂ ਹੁਣ ਇਹ ਮੱਝਾਂ। ਦੇਖੋ ਸਾਡੇ ਬੱਚੇ ਕਿੱਥੇ ਚੜੇ ਬੈਠੇ ਆ ਮੱਝਾਂ ਕੋਲ।
ਸਾਰੇ ਬੱਚੇ ਉਧਰੋਂ ਵੀ ਆ ਸਕਦੇ ਆ, ਬੱਚੇ ਸਾਰਿਆਂ ਤੋਂ ਭੈੜੀ ਉਹਨਾਂ ਤੋਂ, ਸਾਰਿਆਂ ਤੋਂ ਭੈੜੀ।
ਚਲੋ ਆਪਣਾ ਆਪਾਂ ਦੇਖ ਲਈਏ ਵੀ ਕਿਹਦੇ ਕੋਲ ਮੱਝ ਕੋਲੇ ਕੱਖ ਹੈ ਨਹੀਂ, ਉਹਨੂੰ ਪਾ ਲਈਏ ਕੱਖ ਮਾੜੇ ਮੋਟੇ। ਪ੍ਰਭ, ਉਹਨੂੰ ਗਾਂ ਨੂੰ ਪਾਣੀ ਪਿਆ ਪੁੱਤ। ਤੇ ਇਸ ਵੇਲੇ ਡਿਊਟੀ ਹੁੰਦੀ ਆ ਪ੍ਰਭ ਦੀ ਗਾਂ ਨੂੰ ਪਾਣੀ ਪਿਆਉਣ ਦੀ। ਬੱਠਲ ਖੁਰਲੀ ਚ ਸੀਗਾ, ਉੱਥੇ ਬੱਚੇ ਕੋਲੇ ਸੀਗਾ। ਸਾਡੇ ਤਾਂ ਨਿੱਕੇ ਨਿੱਕੇ ਬੱਚੇ ਵੀ ਕਬੀਲਦਾਰੀ ਚ ਪੈ ਜਾਂਦੇ ਆ। ਬਸ ਇਹਨੂੰ ਹੋ ਗਿਆ ਤਿੰਨ ਵਾਢਾਂ ਤੇ ਬਸ ਹੁਣ ਇਹਨੂੰ ਲਾ ਕੇ ਧਰ ਦਈਏ। ਚਲੋ ਫੇਰ ਮਿਲਦੇ ਆ। ਕੱਟ। ਚਲੋ ਜੀ, ਆਪਾਂ ਭਿਉਣਗੇ ਪਸ਼ੂਆਂ ਦਾ ਸ਼ਰਬਤ। ਇਹ ਨਾ ਦੂਜੀਆਂ ਤਾਂ ਘੱਟ ਪੀਂਦੀਆਂ, ਤੇ ਜਿਹੜੀ ਆਪਣੀ ਜਿਹੜੀ ਫਸਟ ਵਾਲੀ ਹਰਿਆਣੇ ਵਾਲੀ ਮੱਝ ਉਹ ਤੇ ਉਹਦੀ ਝੋਟੀ ਵਧੀਆ ਪੀ ਲੈਂਦੀਆਂ, ਤੇ ਗਰਮੀ ਗਰਮੀ ਵਧੀਆ ਰਹਿੰਦਾ ਪਿਉਣਾ, ਤੇ ਨਾ ਦੁੱਧ ਵੀ ਘਟਦੀਆਂ ਨਹੀਂ, ਵਧੀਆ ਰਹਿੰਦੀਆਂ ਨੇ। ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।
ਦੇਖੋ, ਸਾਡੇ ਤਾਂ ਐਡੇ ਐਡੇ ਕੁ ਬੱਚੇ ਵੀ ਜ਼ਿੰਮੇਵਾਰੀ ਸਮਝਦੇ ਆ। ਪੀ ਲੈ ਪੁੱਤ ਵਾਸੇ ਨੇ।